ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਏ ਹਾਂ, ਬਹੁਤ ਵਧੀਆ ਟੌਪਿਕ ਆ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਤੱਕ ਪਹੁੰਚ ਸਕੇ। ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕੋਈ ਬੰਦਾ ਵੀ ਇਸ ਵੀਡੀਓ ਦਾ ਫਾਇਦਾ ਲੈ ਸਕੇ। ਸੋ ਦੋਸਤੋ, ਅੱਜ ਦਾ ਜਿਹੜਾ ਟੌਪਿਕ ਆ, ਉਹ 'ਚ ਆਪਾਂ ਗੱਲ ਕਰਾਂਗੇ ਕਿ ਤੁਹਾਡੀ value ਜਿਹੜੀ ਹੁੰਦੀ ਆ ਨਾ, ਤੁਹਾਡੀ ਆਪ ਦੀ ਖੁਦ ਦੀ ਜਿਹੜੀ value ਆ, ਉਹਨੂੰ ਬਰਕਰਾਰ ਰੱਖਣ ਲਈ, value ਨੂੰ ਵਧਾਉਣ ਵਾਸਤੇ ਇਹ ਪੰਜ ਚੀਜ਼ਾਂ ਤੁਹਾਨੂੰ ਮੈਂ ਦੱਸੂੰਗਾ। ਇਹਨਾਂ ਤੇ ਜ਼ਰੂਰ ਗੌਰ ਕਰਿਓ, ਇਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਨੰਬਰ 1 ਤੇ ਮੈਂ ਗੱਲ ਕਰੂੰਗਾ ਵੀ ਜਦੋਂ ਕੋਈ ਥਰਡ ਪਰਸਨ ਤੁਹਾਨੂੰ ਕੋਈ ਮਿਲਦਾ ਹਨਾ, ਚਾਹੇ ਕੋਈ ਤੁਹਾਡੇ ਨੋਨ ਵਿੱਚ ਆ, ਚਾਹੇ ਕੋਈ ਉਹ ਅਜਨਬੀ ਹੈ, ਚਾਹੇ ਉਹ ਤੁਹਾਨੂੰ ਨਹੀਂ ਜਾਣਦਾ ਹੈਗਾ, ਤੇ ਜਦੋਂ ਤੁਹਾਡੇ 'ਚ ਆਪਸ ਵਿੱਚ ਕੋਈ ਗੱਲਬਾਤ ਹੁੰਦੀ ਆ, ਕੋਈ ਸਵਾਲ ਜਵਾਬ ਹੁੰਦੇ, ਤਾਂ ਇੱਕਦਮ ਕਾਹਲੀ ਵਿੱਚ ਕਦੇ ਵੀ ਜਵਾਬ ਨਹੀਂ ਦੇਣਾ ਹੈਗਾ। ਥੋੜ੍ਹਾ ਸੋਚ ਵਿਚਾਰ ਕੇ ਹਨਾ ਉਸ ਗੱਲ ਦਾ ਜਵਾਬ ਦੇਣਾ। ਇਹ ਤੁਹਾਡੀ ਜਿਹੜੀ value ਹੈ ਨਾ, ਤੁਹਾਡੀ value ਤੇ ਬਹੁਤ ਵੱਡਾ ਅਸਰ ਪੈਂਦਾ ਹੈ, ਠੀਕ ਹੈ ਜੀ। ਕਦੇ ਕੋਈ ਕਿਸੇ ਵੀ ਟੌਪਿਕ ਤੇ ਗੱਲ ਚੱਲਦੀ ਹੈ ਨਾ, ਤਾਂ ਸੋਚ ਸਮਝ ਕੇ ਉਸ ਚੀਜ਼ ਦਾ ਜਵਾਬ ਦਿਓ, ਕਾਹਲੀ ਨਾ ਕਰੋ। ਨੰਬਰ 2 ਤੇ ਮੈਂ ਗੱਲ ਕਰੂੰਗਾ ਕਿ ਕਈ ਵਾਰ ਆਪਾਂ ਨਾ ਇੱਕ ਹੀ ਜਗ੍ਹਾ ਤੇ ਬਾਰ-ਬਾਰ ਜਾਂਦੇ ਰਹਿੰਦੇ ਹਾਂ ਹਨਾ, ਚਾਹੇ ਰਿਸ਼ਤੇਦਾਰੀ ਆ ਜਾਂ ਕੋਈ ਕਿਸੇ ਦਾ ਕੋਈ ਆਫਿਸ ਆ ਜਾਂ ਕੁਛ ਵੀ ਆ ਨਾ, ਬਾਰ-ਬਾਰ ਜਾਣ ਨਾਲ ਇੱਕ ਜਗ੍ਹਾ ਤੇ ਵੀ ਤੁਹਾਡੀ value ਤੇ ਬਹੁਤ ਫਰਕ ਪੈਂਦਾ। ਸੋ ਕੋਸ਼ਿਸ਼ ਕਰਿਆ ਕਰੋ ਇੱਕੋ ਜਗ੍ਹਾ ਤੇ ਜ਼ਿਆਦਾ ਦੇਰ ਨਾ ਰੁਕਿਆ ਕਰੋ, ਜ਼ਿਆਦਾ ਨਾ ਜਾਇਆ ਕਰੋ। ਜਿੰਨਾ ਕੁ ਲੋੜ ਹੋਵੇ ਬਸ ਓਨਾ ਜਾਓ, ਜਦੋਂ ਲੋੜ ਹੋਵੇ ਉਦੋਂ ਜਾਓ। ਇਹ ਚੀਜ਼ ਦਾ ਧਿਆਨ ਰੱਖਿਓ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਕਿ ਤੁਹਾਡੀ value ਵਧਾਉਣ ਲਈ ਤੁਹਾਡੀ ਪਰਸਨੈਲਿਟੀ ਵੀ ਡਿਵੈਲਪ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਕਈਆਂ ਨੂੰ ਇਹ ਗੱਲ ਗਲਤ ਵੀ ਲੱਗੂਗੀ ਹਨਾ ਵੀ ਪਰਸਨੈਲਿਟੀ ਤੇ ਗੱਲ ਕਰਦੇ ਹਾਂ, ਪਰ ਅੱਜ ਦੇ ਦੌਰ ਦਾ ਇਹ ਹਿੱਸਾ ਹੈ, ਕਿਉਂਕਿ ਇੱਕ ਕਹਾਵਤ ਆ, "जो दिखता है वो बिकता है", ਠੀਕ ਹੈ ਜੀ। ਅੱਜ ਦੇ ਟਾਈਮ ਵਿੱਚ ਇਹ ਚੀਜ਼ ਵੀ ਇੱਕ value ਦੇ ਤੌਰ ਤੇ ਦੇਖੀ ਜਾਂਦੀ ਵੀ ਬੰਦੇ ਦੀ ਪਰਸਨੈਲਿਟੀ ਕੀ ਹੈ, ਠੀਕ ਹੈ ਜੀ। ਪਰਸਨੈਲਿਟੀ ਨੂੰ ਆਪਣੀ ਨੂੰ ਡਿਵੈਲਪ ਕਰੋ, ਠੀਕ ਹੈ ਜੀ। ਨੰਬਰ 4 ਤੇ ਮੈਂ ਗੱਲ ਕਰੂੰਗਾ ਕਿ ਆਪਾਂ ਕਿਸੇ ਲਈ ਹਰ ਵੇਲੇ ਅਵੇਲੇਬਲ ਹੀ ਰਹਿੰਦੇ ਹਾਂ ਹਨਾ। ਕੋਈ ਬੰਦਾ ਫੋਨ ਕਰਦਾ, "ਹਾਂ ਯਾਰ, ਆਜਾ ਚੱਲੀਏ," ਹਨਾ, ਆਪਾਂ ਕਹਿੰਦੇ, "ਠੀਕ ਆ, ਮੈਂ ਆ ਗਿਆ।" ਹਰ ਵਾਰ ਅਵੇਲੇਬਲ ਰਹਿਣਾ ਵੀ ਤੁਹਾਡੀ value ਘਟਾ ਦਿੰਦਾ ਆ। ਕੋਸ਼ਿਸ਼ ਕਰਿਆ ਕਰੋ ਜਿੱਥੇ ਲੋੜ ਆ ਉੱਥੇ ਹੀ ਜਾਓ, ਜੇ ਨਹੀਂ ਸਰਦਾ ਤਾਂ ਜਾਓ। ਹਰ ਵਾਰ ਤੁਸੀਂ ਜੇ ਕੋਈ ਬੁਲਾਉਂਦਾ, ਤੁਸੀਂ ਹਾਂ ਕਹਿੰਦੇ, "ਹਾਂ ਚੱਲ ਯਾਰ ਮੈਂ ਆ ਗਿਆ, ਹਾਂ ਚੱਲ ਯਾਰ ਮੈਂ ਆ ਗਿਆ," ਉਸ ਨਾਲ ਵੀ ਤੁਹਾਡੀ value ਤੇ ਬਹੁਤ ਇਫੈਕਟ ਪੈਂਦਾ। ਇਸ ਚੀਜ਼ ਦਾ ਵੀ ਖਿਆਲ ਰੱਖੋ। ਤੇ ਨੰਬਰ 5 ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ ਵੀ ਕਦੇ ਵੀ ਕਿਸੇ ਦੇ ਉੱਤੇ, ਯਾਨੀ ਕਿ ਤੁਸੀਂ ਕੋਈ ਕੰਮ ਕਰਨਾ ਮੰਨ ਲਓ ਹਨਾ, ਤਾਂ ਉਹਦੇ ਉੱਤੇ ਡਿਪੈਂਡ ਨਾ ਰਹੋ ਵੀ ਥਰਡ ਪਰਸਨ ਦੇ ਉੱਤੇ ਹਨਾ, ਉਹਦੇ ਉੱਤੇ ਡਿਪੈਂਡ ਨਾ ਰਹੋ। ਜਿਹੜਾ ਕੰਮ ਤੁਸੀਂ ਖੁਦ ਕਰ ਸਕਦੇ ਹੋ, ਇਕੱਲੇ ਕਰ ਸਕਦੇ ਹੋ। ਕਈ ਵਾਰ ਆਪਣੀ ਆਦਤ ਬਣ ਜਾਂਦੀ ਹੈ ਹਨਾ ਵੀ ਆਪਾਂ ਚੱਲ ਯਾਰ ਉਹਨੂੰ ਫੋਨ ਕਰ ਦਿੰਦੇ ਹਾਂ, ਆਪਾਂ ਉਹਨੂੰ ਬੁਲਾ ਲੈਂਦੇ ਹਾਂ ਵੀ ਚੱਲ ਇਕੱਠੇ ਚੱਲਦੇ ਹਾਂ ਨਾ, ਇੱਕ ਸਾਥ ਹੋ ਜਾਊਗਾ। ਜਿਹੜਾ ਕੰਮ ਤੁਸੀਂ ਖੁਦ ਕਰ ਸਕਦੇ ਹੋ ਕਿਸੇ ਦੀ ਹੈਲਪ ਤੋਂ ਬਿਨਾਂ, ਉਹ ਖੁਦ ਕਰੋ, ਇਕੱਲੇ ਕਰੋ, ਕਿਸੇ ਤੇ ਡਿਪੈਂਡ ਨਾ ਰਹੋ। ਸੋ ਦੋਸਤੋ, ਇਹ ਪੰਜ ਗੱਲਾਂ ਨੇ। ਜੇ ਇਹ ਪੰਜ ਗੱਲਾਂ ਨੂੰ ਜ਼ਿਹਨ 'ਚ ਰੱਖੋਗੇ, ਆਪਣੇ ਮਾਈਂਡ 'ਚ ਬਿਠਾ ਲਓਗੇ, ਤਾਂ ਤੁਹਾਡੀ value ਦੇਖੋ ਇੱਥੋਂ ਆਪਣੇ ਡਾਊਨ ਤੋਂ ਅਪ ਤੇ ਜਾਏਗੀ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. ਸਤਿ ਸ਼੍ਰੀ ਅਕਾਲ ਜੀ।